ਵੀ ਕੋਈ ਕੋਈ ਵੀ ਕੰਮ ਆ, ਸ਼ੁਰੂਆਤ ਕਰਾਂਗੇ, ਘਰੋਂ ਨਿਕਲਾਂਗੇ ਤੇ ਅੱਗੋਂ ਕੋਈ ਸਾਨੂੰ ਮੋਟੀਵੇਟ ਕਰਨ ਵਾਸਤੇ ਕੋਈ ਨਾ ਕੁਛ ਅੱਗੋਂ ਰਸਤਾ ਮਿਲੇਗਾ ਕੋਈ ਨਾ ਕੋਈ। ਇੱਕ ਦਿਨ ਘਰੋਂ ਨਿਕਲੇ ਆ, ਥੋੜਾ ਬਹੁਤ ਸਮਾਨ ਆਪਣਾ ਲੈ ਕੇ ਨਿਕਲੇ ਆ ਤੇ ਸਾਡਾ ਸਮਾਨ ਵਧੀਆ, ਚਲੋ ਮਹਾਰਾਜ ਦੀ ਕਿਰਪਾ ਨਾਲ ਲੱਗ ਗਿਆ ਸਾਰਾ। ਫਿਰ ਉਹ ਤੋਂ ਅਗਲੇ ਦਿਨ ਆਪਾਂ ਥੋੜਾ ਵੱਧ ਤਿਆਰ ਕੀਤਾ, ਸੰਗਤਾਂ ਦਾ ਪਿਆਰ ਮਿਲਦਾ ਗਿਆ। ਗਾਂਹ ਦੀ ਗਾਂਹ ਫਿਰ ਆਪਾਂ ਹੋਰ ਆਪਣਾ ਸਮਾਨ ਵਧਾਉਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ, ਅੱਗੇ ਕਰਨ ਨੂੰ ਤਾਂ ਦਿਲ ਕਰਦਾ ਪੜ੍ਹਾਈ, ਤੇ ਉਹ ਵੇਖੋ ਫਿਰ ਘਰ ਦਾ ਵੀ ਥੋੜ੍ਹੀ ਮਜਬੂਰੀਆਂ ਹੁੰਦੀਆਂ ਨੇ। ਫਿਰ ਜਿੱਥੋਂ ਆਪਾਂ ਆਪਣਾ ਜਿਹੜਾ ਕੰਮ ਆ ਫਿਰ ਉਹ ਚਲਾਵਾਂਗੇ ਤੇ ਦੇਖੋ ਅੱਗੋਂ ਫਿਰ ਵਧੀਆ ਵੀ ਹੋ ਜਾਏਗਾ ਕੋਈ ਇੱਥੇ। ਤੇ ਨੌਜਵਾਨ ਅੱਜ ਕੱਲ੍ਹ ਦੇ ਡੋਲਦੇ ਆ ਵੀ ਆਪਾਂ ਬਾਹਰ ਜੋ ਲੈ ਜਾ ਰਹੇ ਆ, ਇੱਥੇ ਆਪਣੇ ਪੰਜਾਬ 'ਚ ਵੀ ਕੰਮ ਹੈਗਾ ਜੇ ਕਰਨ ਤੇ।
ਜ਼ਿੰਦਗੀ ਦਾ ਦਸਤੂਰ ਹੈ ਕਿ ਜੇਕਰ ਕੋਈ ਮਿਹਨਤ ਕਰੇਗਾ ਤਾਂ ਉਸ ਨੂੰ ਉਸ ਆਪਣੀ ਮਿਹਨਤ ਦਾ ਕੀਤਾ ਵੀ ਜ਼ਰੂਰ ਮਿਲੇਗਾ ਅਤੇ ਅੱਜ ਦੀ ਸਾਡੀ ਕਹਾਣੀ ਐਸੇ ਇੱਕ ਸਤਰਾਂ ਦੇ ਨਾਲ ਜੁੜਦੀ ਹੈ। ਅੱਜ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਵਿਖੇ, ਜਿੱਥੇ ਕਿ ਰੋਜ਼ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਲੱਖਾਂ ਸੰਗਤਾਂ ਜੋ ਨੇ ਨਤਮਸਤਕ ਹੋਣ ਪਹੁੰਚਦੀਆਂ ਹਨ। ਉੱਥੇ ਹੀ ਵਿਰਾਸਤੀ ਮਾਰਗ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ ਕਿ ਦੋ ਨਿਹੰਗ ਭਰਾਵਾਂ ਵੱਲੋਂ ਇਹ ਇੱਕ ਕਿਰਤ ਕੀਤੀ ਜਾਂਦੀ ਹੈ, ਜੋ ਕਿ ਜ਼ਰੂਰ ਸ਼ਲਾਘਾਯੋਗ ਹੈ, ਜੋ ਕਿ ਰੋਜ਼ ਰਾਤ ਨੂੰ ਇੱਥੇ ਹੱਥੀਂ ਕਿਰਤ ਕਰਕੇ momos ਦੀ ਕਾਰਟ ਲਗਾਉਂਦੇ ਹਨ ਅਤੇ ਆਪਣੀ ਕਾਰਗੁਜ਼ਾਰੀ ਜੋ ਹੈ ਚਲਾਉਂਦੇ ਹਨ। ਤਾਂ ਇਹਨਾਂ ਦੇ ਨਾਮ ਹਨ ਜਸ਼ਨਦੀਪ ਅਤੇ ਅਰਸ਼ਦੀਪ ਸਿੰਘ ਅਤੇ ਇਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਅਤੇ ਜਾਣਾਂਗੇ ਇਹਨਾਂ ਦੀ ਸੋਚ ਬਾਰੇ, ਕਿਸ ਤਰ੍ਹਾਂ ਇਸ ਕਿੱਤੇ ਦੀ ਸ਼ੁਰੂਆਤ ਹੋਈ ਅਤੇ ਕਿਸ ਤਰ੍ਹਾਂ ਇਹਨਾਂ ਦੇ ਵਿੱਚ ਇਹ ਜ਼ਿਹਨ ਦੇ ਵਿੱਚ ਗੱਲ ਆਈ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰ ਦਿਖਾਉਣ ਦਾ ਜੋ ਜਜ਼ਬਾ ਹੈ ਉਹ ਪੈਦਾ ਹੋਇਆ। ਤਾਂ ਸਾਡੇ ਨਾਲ ਮੌਜੂਦ ਨੇ ਜਸ਼ਨਦੀਪ। ਜਸ਼ਨਦੀਪ, ਸਭ ਤੋਂ ਪਹਿਲਾਂ ਤਾਂ ਤੁਹਾਡਾ ਅੰਮ੍ਰਿਤਸਰ ਪੇਜ ਤੇ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਸਭ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ, ਕਿਸ ਤਰ੍ਹਾਂ ਇਹ ਸੋਚ ਬਣੀ ਅਤੇ ਕਿਸ ਤਰ੍ਹਾਂ ਤੁਸੀਂ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ?
ਪਹਿਲੇ ਤੇ ਮੈਂ ਕਿਸੇ ਜੋਬ ਤੇ ਕਰਦਾ ਸੀਗਾ ਵੀ, ਰੁਮਾਲਾ ਸਾਹਿਬ ਦੀ ਜੋਬ ਕਰਦਾ ਸੀਗਾ ਜੀ। ਤੇ ਇਸ ਤੋਂ ਬਾਅਦ ਮੇਰਾ ਸੀਗਾ, ਮੇਰੀ ਸੋਚ ਸੀ ਕਿ ਆਪਣਾ ਕੰਮ ਕਰਨਾ ਹੈ। ਤੇ ਉਹ ਆਪਾਂ ਭਾਈ ਸਾਹਿਬ ਨਾਲ ਗੱਲ ਕੀਤੀ ਆਪਣੇ ਤੇ ਘਰ, ਉਹਨਾਂ ਕਿਹਾ ਵੀ ਚਲੋ ਆਪਣਾ ਕਰਕੇ ਦੇਖ ਲੈਂਦੇ ਸ਼ੁਰੂਆਤ, ਹੈ ਨਾ। ਤੇ ਜਿੱਦਾਂ ਮਹਾਰਾਜ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਤੇ ਆਪਾਂ ਆਪਣਾ ਇਹ ਕਾਰਜ ਕੀਤਾ ਸ਼ੁਰੂ।
ਤਾਂ ਕਿੰਨਾ ਸਮਾਂ ਹੋ ਚੱਲਿਆ ਤੁਹਾਨੂੰ ਇਸ ਕਾਰਗੁਜ਼ਾਰੀ ਨੂੰ ਸ਼ੁਰੂ ਕੀਤੇ ਹੋਏ?
ਹਾਂਜੀ, ਇਹ ਦੋ ਸਾਲ ਹੋ ਗਏ ਸਾਨੂੰ।
ਦੋਵੇਂ ਭਰਾ ਮ- ਇਕੱਠੇ ਮਿਲ ਕੇ ਲਗਾਉਂਦੇ ਹੋ, ਕੀ ਕਹਿਣਾ ਚਾਹੋਗੇ? ਕਦੀ ਸੋਚ ਨਹੀਂ ਆਈ ਕਿ ਤੂੰ ਅੱਗੇ ਵੱਧ ਕੋਈ ਹੋਰ ਪੜ੍ਹਾਈ ਕਰ ਜਾਂ ਫਿਰ ਅੱਗੇ ਵੱਧ ਕੇ ਕੋਈ ਨੌਕਰੀ ਕਰ, ਉੱਥੇ ਤੁਸੀਂ ਦੋਵੇਂ ਇਕੱਠੇ ਕਰ ਮਿਲ ਕੇ ਇੱਥੇ ਮਿਹਨਤ ਕਰਦੇ ਹੋ, ਆਪਣੀ ਕਾਰਗੁਜ਼ਾਰੀ ਚਲਾਉਂਦੇ ਹੋ?
ਹਾਂਜੀ, ਅੱਗੇ ਕਰਨ ਨੂੰ ਤਾਂ ਦਿਲ ਕਰਦਾ ਪੜ੍ਹਾਈ, ਤੇ ਉਹ ਵੇਖੋ ਫਿਰ ਘਰ ਦਾ ਵੀ ਥੋੜ੍ਹੇ ਮਜਬੂਰੀਆਂ ਹੁੰਦੀਆਂ ਨੇ। ਫਿਰ ਜਿੱਥੋਂ ਆਪਾਂ ਆਪਣਾ ਜਿਹੜਾ ਕੰਮ ਆ ਫਿਰ ਉਹ ਚਲਾਵਾਂਗੇ ਤੇ ਦੇਖੋ ਅੱਗੋਂ ਫਿਰ ਵਧੀਆ ਵੀ ਹੋ ਜਾਏਗਾ।
ਵਿਰਾਸਤੀ ਮਾਰਗ ਤੇ ਅਸੀਂ ਮੌਜੂਦ ਹਾਂ, ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਕਿਹੋ ਜਿਹਾ ਪਿਆਰ ਮਿਲਦਾ, ਕਿਹੋ ਜਿਹਾ ਹੁੰਗਾਰਾ ਮਿਲਦਾ?
ਹਾਂਜੀ, ਸੰਗਤ ਵੱਲੋਂ ਤਾਂ ਕਾਫੀ ਪਿਆਰ ਮਿਲਿਆ ਹੈ।
ਹਾਂ।
ਤੇ ਸੰਗਤ ਆਉਂਦੀ ਹੈ, ਜਿਹੜੀ ਸੰਗਤ ਆਉਂਦੀ ਨਿਹੰਗ ਸਿੰਘ ਆਪਣੇ ਕੋਲ ਆਉਂਦੇ ਨੇ, ਤੇ ਉੱਦਾਂ ਵੀ ਕਾਫੀ ਸੰਗਤ ਆਉਂਦੀ ਹੈ, ਛਕ ਕੇ ਜਾਂਦੇ ਨੇ।
ਅਰਸ਼ਦੀਪ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਣੇ। ਅਰਸ਼ਦੀਪ, ਸਭ ਤੋਂ ਪਹਿਲਾਂ ਤੁਹਾਡਾ ਵੀ ਸਵਾਗਤ ਹੈ ਅੰਮ੍ਰਿਤਸਰ ਪੇਜ ਤੇ। ਜਦ ਤੁਹਾਡੇ ਭਰਾ ਨੇ ਤੁਹਾਡੇ ਸਾਹਮਣੇ ਇਸ ਗੱਲ ਨੂੰ ਰੱਖਿਆ ਕਿ ਆਪਣਾ ਇੱਕ ਕੀਰਤ ਸ਼ੁਰੂ ਕਰਦੇ ਹਾਂ, ਤੁਹਾਡੇ ਜ਼ਿਹਨ ਦੇ ਵਿੱਚ ਕੀ ਖਿਆਲ ਆਇਆ?
ਸਭ ਤੋਂ ਪਹਿਲਾਂ ਇਹ ਸਾਰੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੇ ਆਪਾਂ ਇਸ ਇਹਨੇ ਮੇਰੇ ਨਾਲ ਜਦੋਂ ਇਹ ਇਸ ਕੰਮ ਬਾਰੇ ਗੱਲਬਾਤ ਕੀਤੀ ਜਦੋਂ, ਤੇ ਆਪਾਂ ਸੋਚਿਆ ਕਿ ਥੋੜ੍ਹਾ ਬਹੁਤ ਆਪਾਂ ਕਰਕੇ ਦੇਖੀਏ, ਇੱਕ ਅੱਧਾ ਦਿਨ ਲਗਾ ਕੇ ਵੇਖੀਏ, ਪਹਿਲਾਂ ਸ਼ੁਰੂਆਤ ਕਰੀਏ। ਕੋਈ ਕੋਈ ਵੀ ਕੰਮ ਆ ਸ਼ੁਰੂਆਤ ਕਰਾਂਗੇ, ਘਰੋਂ ਨਿਕਲਾਂਗੇ ਤੇ ਅੱਗੋਂ ਕੋਈ ਸਾਨੂੰ ਮੋਟੀਵੇਟ ਕਰਨ ਵਾਸਤੇ ਕੋਈ ਨਾ ਕੁਛ ਅੱਗੋਂ ਰਸਤਾ ਮਿਲੇਗਾ ਕੋਈ ਨਾ ਕੋਈ। ਜੇ ਆਪਾਂ ਘਰੋਂ ਹੀ ਨਾ ਨਿਕਲਾਂਗੇ ਤੇ ਆਪਾਂ ਨੂੰ ਕੋਈ ਰਾਹ ਹੀ ਨਹੀਂ ਦਿਖਾਈ ਦੇਗਾ, ਫਿਰ ਤੇ ਆਪਾਂ ਇੱਕ ਬੇਕਾਰ ਜ਼ਿੰਦਗੀ ਜੀਂਦੇ ਹਾਂ, ਫਿਰ ਤੇ ਉਹਦੇ ਕੋਈ ਹੈ ਹੀ ਨਹੀਂ, ਉਹਦਾ ਕੋਈ ਮੋਟਿਵ ਹੀ ਨਹੀਂ ਹੈਗਾ। ਤੇ ਫਿਰ ਅਸੀਂ ਇੱਕ ਦਿਨ ਘਰੋਂ ਨਿਕਲੇ ਹਾਂ, ਥੋੜ੍ਹਾ ਬਹੁਤ ਸਮਾਨ ਆਪਣਾ ਲੈ ਕੇ ਨਿਕਲੇ ਹਾਂ ਤੇ ਸਾਡਾ ਸਮਾਨ ਵਧੀਆ ਚਲੋ ਮਹਾਰਾਜ ਦੀ ਕਿਰਪਾ ਨਾਲ ਲੱਗ ਗਿਆ ਸਾਰਾ। ਫਿਰ ਉਹ ਤੋਂ ਅਗਲੇ ਦਿਨ ਆਪਾਂ ਥੋੜ੍ਹਾ ਵੱਧ ਤਿਆਰ ਕੀਤਾ, ਸੰਗਤਾਂ ਦਾ ਪਿਆਰ ਮਿਲਦਾ ਗਿਆ, ਗਾਂਹ ਦੀ ਗਾਂਹ ਫਿਰ ਆਪਾਂ ਹੋਰ ਆਪਣਾ ਸਮਾਨ ਵਧਾਉਣ ਦੀ ਕੋਸ਼ਿਸ਼ ਕੀਤੀ ਆ।
ਕਿੰਨੇ ਵਜੇ ਇੱਥੇ ਤੁਸੀਂ ਮੌਜੂਦ ਹੁੰਦੇ ਹੋ? ਕਿੰਨੇ ਵਜੇ ਤੁਸੀਂ ਆਪਣੀ ਇਸ ਕਾਰਟ ਦੀ ਸ਼ੁਰੂਆਤ ਕਰਦੇ ਹੋ?
ਅਸੀਂ ਸ਼ਾਮੀ ਸਾਢੇ ਛੇ ਸੱਤ ਵੱਜ ਜਾਂਦੇ ਸਾਨੂੰ ਇੱਥੇ ਆਉਂਦਿਆਂ, ਤੇ ਫਿਰ ਰਾਤ ਸਾਨੂੰ ਇੱਕ ਡੇਢ ਦੋ ਵੱਜ ਜਾਂਦੇ ਆ। ਤੇ ਫਿਰ ਇੱਥੋਂ ਆਪਣਾ ਜਾ ਕੇ ਆਪਣਾ ਦਰਸ਼ਨ ਕਰਕੇ ਮਹਾਰਾਜ ਜੀ ਦੇ, ਗੁਰੂ ਰਾਮਦਾਸ ਜੀ ਦੇ, ਆਪਣਾ ਨਿਤਨੇਮ ਕਰਕੇ ਤੇ ਫਿਰ ਸੌਂ ਜੀਦਾ, ਤੇ ਸਵੇਰੇ ਆਪਣਾ ਫਿਰ ਰੂਟੀਨ ਦੇ ਵਿੱਚ ਆਪਣਾ ਸਮਾਨ ਲਿਆ ਕੇ ਤਿਆਰ ਕਰੀਦਾ।
ਕੀ ਕਹਿਣਾ ਚਾਹੋਗੇ? ਤੁਸੀਂ ਖੁਦ ਇੱਕ ਨੌਜਵਾਨ ਹੈਗੇ ਹੋ, ਜੋ ਸੋਚ ਤੁਸੀਂ ਲਿੱਤੀ ਸੀ ਕਿ ਹਾਂ ਵੀ ਆਪਣੀ ਕੀਰਤ ਕਰਾਂਗੇ ਤਾਂ ਇਸ ਮੁਕਾਮ ਤੱਕ ਪਹੁੰਚਾਂਗੇ, ਉਸ ਮੁਕਾਮ ਤੱਕ ਪਹੁੰਚਦੇ ਹੋਏ ਲੱਗਦਾ ਹੈ ਅਸੀਂ ਪਹੁੰਚ ਰਹੇ ਹਾਂ?
ਮੁਕਾਮ ਤੱਕ ਚਲੋ ਆਪਾਂ ਸ਼ੁਰੂਆਤ ਕਰਦੇ ਹਾਂ, ਬਾਕੀ ਸਭ ਕੁਛ ਮਹਾਰਾਜ ਦੇ ਹੱਥ ਵੱਸ ਆ, ਜੋ ਵੀ ਕਰਨਾ ਤੇ ਸਭ ਕੁਛ ਉਹਨਾਂ ਨੇ ਹੀ ਆ, ਉਹਨਾਂ ਦੇ ਹੁਕਮ ਤੋਂ ਬਿਨਾਂ ਤੇ ਕੁਛ ਨਹੀਂ ਹੋ ਸਕਦਾ। ਬਾਕੀ ਆਪਾਂ ਨੂੰ ਸ਼ੁਰੂਆਤ ਤੇ ਕਰਨੀ ਚਾਹੀਦੀ ਹੈ ਕਿ ਆਪਾਂ ਸ਼ੁਰੂਆਤ ਕਰਾਂਗੇ ਆ ਚੰਗੀ ਸੋਚ ਲੈ ਕੇ ਤੇ ਗਾਂਹ ਵੱਧ ਸਕਦੇ ਹਾਂ। ਜੇ ਆਪਾਂ ਘਰੋਂ ਹੀ ਨਾ ਨਿਕਲਾਂਗੇ, ਕੁਛ ਕਰਾਂ, ਕੁਛ ਸੋਚ ਹੀ ਨਾ ਰੱਖਾਂਗੇ ਕੁਛ ਕਰਨ ਦੀ, ਤੇ ਫਿਰ ਤਾਂ ਕੁਛ ਹੋ ਹੀ ਨਹੀਂ ਸਕਦਾ ਜੀ।
ਬਾਕੀ ਤੁਹਾਡੀ ਸੋਚ ਨੂੰ ਸਲਾਮ ਹੈ। ਤਾਂ ਜਸ਼ਨਦੀਪ, ਇੱਕ ਵਾਰੀ ਅਸੀਂ ਚਾਹਾਂਗੇ ਆਖਿਰ ਦੇ ਵਿੱਚ ਤੁਹਾਡੇ ਹਾਣ ਦੇ, ਤੁਹਾਡੇ ਜੋ ਹਾਣ ਦੇ ਨੌਜਵਾਨ ਪੀੜ੍ਹੀ ਤੁਹਾਨੂੰ ਇਸ ਵੇਲੇ ਦੇਖ ਰਹੀ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਸੰਦੇਸ਼, ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਹਾਲਾਤਾਂ ਤੋਂ ਹਿੰਮਤ ਹਾਰ ਜਾਂਦੇ ਨੇ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਜਿਵੇਂ ਕਿ ਦੇਖੋ ਕਿ ਅੱਜ ਕੱਲ੍ਹ ਕਾਰੋਬਾਰ ਨਹੀਂ ਹੈਗਾ ਕੋਈ ਇੱਥੇ, ਅਤੇ ਨੌਜਵਾਨ ਅੱਜ ਕੱਲ੍ਹ ਦੇ ਡੋਲਦੇ ਆ ਵੀ ਆਪਾਂ ਬਾਹਰ ਚੱਲੀਏ, ਬਾਹਰ ਜੋ ਲੈ ਜਾ ਰਹੇ ਆ, ਇੱਥੇ ਆਪਣੇ ਪੰਜਾਬ 'ਚ ਵੀ ਕੰਮ ਹੈਗਾ ਜੇ ਕਰਨ 'ਤੇ ਸੋਚ ਰੱਖਣ 'ਤੇ। ਕਈ ਨਸ਼ਿਆਂ ਵੱਲ ਚਲ ਗਏ ਨੇ ਵੀ ਆਪਾਂ ਦਾ ਤਾਂ ਇਹੋ ਹੀ ਆ ਵੀ ਅੰਮ੍ਰਿਤ ਛਕਣਾ ਚਾਹੀਦਾ ਅਤੇ ਗੁਰੂ ਵਾਲੇ ਬਣਨਾ ਚਾਹੀਦਾ, ਬਾਣੀ ਨਾਲ ਜੁੜਨਾ ਚਾਹੀਦਾ ਅਤੇ ਆਪਣਾ ਬਾਣਾ ਪਾਉਣਾ ਚਾਹੀਦਾ। ਅਤੇ ਗੁਰੂ ਸਾਹਿਬ ਦਾ ਵੀ ਹੁਕਮ ਹੈ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪਾਂ ਕਹਾਂਗੇ ਵੀ ਅੰਮ੍ਰਿਤਧਾਰੀ ਹੋਵੋ ਅਤੇ ਆਪਣਾ ਕਿਰਤ ਕਾਰਜ ਕਰੋ ਸਾਰੇ।
ਤਾਂ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਵਾਸਤੇ। ਤਾਂ ਇਹ ਸਨ ਜਸ਼ਨਦੀਪ ਅਤੇ ਅਰਸ਼ਦੀਪ ਸਿੰਘ, ਜਿਨ੍ਹਾਂ ਵੱਲੋਂ ਨੌਜਵਾਨ ਭਰਾਵਾਂ ਵੱਲੋਂ, ਨਿਹੰਗ ਵੀਰਾਂ ਵੱਲੋਂ ਇਹ ਕੀਰਤ ਜੋ ਹੈ ਵਿਰਾਸਤੀ ਮਾਰਗ ਵਿਖੇ ਕੀਤੀ ਜਾ ਰਹੀ ਹੈ। ਅਤੇ ਇਸ ਕਹਾਣੀ ਦੇ ਨਾਲ ਜੁੜ ਕੇ ਜੇ ਤੁਹਾਨੂੰ ਵੀ ਕਿਤੇ ਨਾ ਕਿਤੇ ਪ੍ਰੇਰਣਾ ਮਿਲੀ ਹੈ ਤਾਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਸਫਲ ਹੋ ਜਾਂਦਾ ਹੈ। ਇਸੇ ਤਰ੍ਹਾਂ ਦੀ ਆਪਣੇ ਅੰਮ੍ਰਿਤਸਰ ਸ਼ਹਿਰ ਨਾਲ ਜੁੜੀਆਂ ਕਈ ਕਹਾਣੀਆਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਬਣੇ ਰਹੋ ਅੰਮ੍ਰਿਤਸਰ ਪੇਜ।